ਹੈ ਜੀ ਸਾਰਿਆਂ ਦਾ। Sai Ji Animal and Bird Welfare Society 'ਚ ਅੱਜ ਇੱਕ ਨਵਾਂ ਬੇਬੀ ਆਇਆ ਹੈ। ਇਹ ਡਵ ਦਾ ਬੱਚਾ ਜੀ ਛੋਟਾ, ਜੋ ਡਾਕਟਰ ਨਿਤਿਕਾ ਮੈਮ ਵੱਲੋਂ ਸਾਨੂੰ ਰੈਸਕਿਊ ਕਰਾਇਆ ਗਿਆ ਸੀ। ਇਹ ਉਹਨਾਂ ਨੂੰ ਗਿਰਿਆ ਮਿਲਿਆ ਸੀ, ਪਰ ਇਹਦੇ ਪੇਰੈਂਟਸ ਨਾ ਮਿਲਣ ਕਰਕੇ ਉਹਨਾਂ ਨੇ ਇੱਕ ਦਿਨ ਇਹਨੂੰ ਰੱਖਿਆ ਔਰ ਫੀਡ ਵਗੈਰਾ ਦਿੱਤੀ। ਲੇਕਿਨ ਇਹ ਤੁਹਾਨੂੰ ਪਤਾ ਹੀ ਹੈ ਕਿ ਜਿਹੜੇ ਛੋਟੇ ਬੱਚੇ ਆ, ਇਹਨਾਂ ਨੂੰ ਪਾਲਣਾ ਬਹੁਤ ਮੁਸ਼ਕਿਲ ਹੁੰਦਾ ਹੈ। ਇਹਨਾਂ ਨੂੰ ਹਰ ਅੱਧੇ ਘੰਟੇ ਬਾਅਦ, ਘੰਟੇ ਬਾਅਦ ਫੀਡ ਦੀ ਲੋੜ ਪੈਂਦੀ ਹੈ ਤੇ ਅਸੀਂ ਵੀ ਇਹਨੂੰ ਫੀਡ ਦੇ ਰਹੇ ਹਾਂ। ਆਹ ਇਹਦੀ ਫੀਡ ਹੈ ਜੀ, ਰੈਡੀ ਹੈ ਤੇ ਹੁਣ ਇਹਨੂੰ ਅਸੀਂ ਖਵਾਵਾਂਗੇ। ਉਸ ਤੋਂ ਬਾਅਦ ਇਹਨੂੰ ਦੁਬਾਰਾ ਇਹਦੇ ਜਿਹੜਾ ਬਾਕਸ ਆ, ਉਹਦੇ ਵਿੱਚ ਰੱਖਿਆ ਜਾਏਗਾ, ਕਿਉਂਕਿ ਇਹਨੂੰ ਟੈਂਪਰੇਚਰ ਮੇਨਟੇਨ ਕਰਕੇ ਦੇਣਾ ਪੈਂਦਾ ਜੀ, ਕਿਉਂਕਿ ਆਪਣੀ ਮਾਂ ਨਾਲ ਰਹਿੰਦਾ ਹੈ ਤੇ ਟੈਂਪਰੇਚਰ ਇਹਨੂੰ ਪ੍ਰੋਪਰ ਉਹੀ ਦੇਣਾ ਪਏਗਾ ਜੋ ਇਹਦੀ ਮਦਰ ਇਹਨੂੰ ਦੇ ਰਹੀ ਹੈ, ਨਹੀਂ ਤਾਂ ਇਹ ਸਰਵਾਈਵ ਨਹੀਂ ਕਰ ਪਾਉਂਦੇ। ਹੋਪ ਤੁਸੀਂ ਪ੍ਰੇ ਕਰੋਗੇ ਇਸ ਬੱਚੇ ਲਈ ਤੇ ਅਸੀਂ ਆਪਣੀ ਪੂਰੀ ਕੋਸ਼ਿਸ਼ ਕਰਾਂਗੇ ਕਿ ਇਹਨੂੰ ਪੂਰਾ ਵੱਡਾ ਕਰਕੇ ਤੇ ਇਹਨੂੰ ਦੁਬਾਰਾ ਆਸਮਾਨ ਵਿੱਚ ਛੱਡੀਏ। ਤੇ ਜੇ ਤੁਹਾਨੂੰ ਸਾਡੀ ਵੀਡੀਓ ਅੱਛੀ ਲੱਗਦੀ ਹੈ, ਸਾਡਾ ਕੰਮ ਵਧੀਆ ਲੱਗਦਾ ਹੈ, ਤਾਂ ਪਲੀਜ਼ ਸ਼ੇਅਰ ਕਰੋ। ਤੇ ਜਿਹੜੇ ਲੋਕ ਡੋਨੇਸ਼ਨ ਦੇਣਾ ਚਾਹੁੰਦੇ ਹਨ, ਉਹ ਸਾਡੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਨੇ ਜਾਂ ਅਕਾਊਂਟ ਨੰਬਰ ਜਾਂ ਸਕੈਨਰ ਜੋ ਸਾਡਾ ਦਿੱਤਾ ਹੋਇਆ ਹੈ, ਕਿਉਂਕਿ ਜਿੰਨੀ ਕੁ ਤੁਸੀਂ ਸੇਵਾ ਸਾਨੂੰ ਦੋਗੇ, ਉਨਾ ਹੀ ਅਸੀਂ ਜ਼ਿਆਦਾ ਬਰਡ ਜਿਹੜੇ ਰੈਸਕਿਊ ਕਰਕੇ ਉਹਨਾਂ ਤੇ ਹੀ ਖਰਚ ਕਰਨੇ ਹੈ। ਸਾਡੇ ਕੋਲ ਬਰਡਸ ਬਹੁਤ ਹੁੰਦੇ ਨੇ, ਬਟ ਜਿਹੜੀ ਸਾਡੀ ਟੀਮ ਆ, ਬਹੁਤ ਛੋਟੀ ਹੈ। ਤੇ ਤੁਹਾਨੂੰ ਪਤਾ ਹੀ ਹੈ, ਅੱਜ ਕੱਲ੍ਹ ਕੋਈ ਫ੍ਰੀ ਕੰਮ ਨਹੀਂ ਕਰਦਾ। ਜੇ ਕੋਈ EMPLOYE ਰੱਖਣਾ ਵੀ ਪਿਆ ਤਾਂ ਉਹਨੂੰ ਸੈਲਰੀ ਦੇਣੀ ਪੈਂਦੀ ਹੈ, ਤਾਂ ਸਾਡੇ ਕੋਲ EMPLOYE ਬਹੁਤ ਘੱਟ ਨੇ। ਤੇ ਜੇ ਮੇਰੀ ਕੋਈ ਵੀਡੀਓ ਦੇਖ ਰਿਹਾ ਤੇ ਪਟਿਆਲੇ 'ਚ ਲੋਕਲ, ਜੇ ਤੁਸੀਂ ਸੇਵਾ 'ਚ ਹੱਥ ਵੀ ਵਟਾਉਣਾ ਚਾਹੁੰਦੇ ਹੋ ਤਾਂ ਤੁਸੀਂ ਇੱਦਾਂ ਵੀ ਆ ਸਕਦੇ ਹੋ। ਜਦੋਂ ਤੁਸੀਂ ਫ੍ਰੀ ਹੋਏ, ਸਾਡੇ ਨਾਲ ਲੱਗ ਕੇ ਰੈਸਕਿਊ ਤੇ ਜਾ ਸਕਦੇ ਹੋ ਜਾਂ ਇਹਨਾਂ ਬੱਚਿਆਂ ਦੀ ਟੇਕ ਕੇਅਰ ਕਰ ਸਕਦੇ ਹੋ। Thank you ਜੀ।